ਸਾਰੇ ਪੰਜਾਬੀਆਂ ਨੂੰ ਜਿਵੇਂ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਹੜ੍ਹਾਂ ਦੀ ਭਿਆਨਕ ਸਥਿਤੀ ਨੂੰ ਮੱਦੇਨਜ਼ਰ ਰੱਖਦਿਆਂ ਦੇਸ਼ ਵਿਦੇਸ਼ ਵਿੱਚ ਸੰਗਤਾਂ ਉਪਰਾਲੇ ਕਰ ਰਹੀਆਂ ਤੇ ਸੰਗਤਾਂ ਨੇ ਇਸ ਕਦਰ ਉਪਰਾਲੇ ਕੀਤੇ ਕਿ ਬਾਬੇ ਨਾਨਕ ਦੀ ਕਲਾ ਆਪ ਵਰਤੀ। ਅੱਜ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ Gurdwara Bhai Gurdas ji Faridkot ਤੋਂ, ਜਿੱਥੇ ਸੰਗਤਾਂ ਬੜੀ ਸ਼ਰਧਾ ਤੇ ਪਿਆਰ ਦੇ ਨਾਲ ਸੇਵਾ ਕਰਕੇ ਲੰਗਰ ਤਿਆਰ ਕਰ ਰਹੀਆਂ। ਇਹ ਲੰਗਰ ਇਹ ਜਿੱਥੇ ਜਿੱਥੇ ਲੋੜਵੰਦਾਂ ਨੂੰ ਪਹੁੰਚਾਇਆ ਜਾਣਾ ਹੈ। ਤੇ ਇਹ ਤੁਸੀਂ ਸਮੱਗਰੀ ਦੇਖ ਸਕਦੇ ਹੋ, ਪਾਣੀ ਦੀਆਂ ਬੋਤਲਾਂ ਵੱਡੇ ਪੱਧਰ ਤੇ, ਤੇ ਇਹ ਗੁਰੂ ਕਾ ਲੰਗਰ ਕੱਲ੍ਹ ਨੂੰ ਸੰਗਤਾਂ ਨੇ ਤਿਆਰ ਵੀ ਕਰਨਾ ਹੈ। ਜਿਸ ਤਰ੍ਹਾਂ ਪਿਆਰੇ ਦੋਸਤੋ, ਗੁਰਦੁਆਰਾ ਸਾਹਿਬ ਦੀ ਸੰਗਤ ਰਲ ਮਿਲ ਕੇ, ਹੁਣ ਰਾਤ ਦਾ ਟਾਈਮ ਹੈ, ਸਿੰਘ ਆਪਣੇ ਕੰਮਕਾਰ ਛੱਡ ਕੇ ਸਾਰੇ ਤੇ ਸੇਵਾ ਵੱਲ ਡਟੇ ਹੋਏ ਆ। ਮੈਂ ਤੁਹਾਨੂੰ ਗਰੋਸਰੀ ਦਿਖਾਈ ਹੈ ਤੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਗੁਰਪ੍ਰੀਤ ਸਿੰਘ ਖੜੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਣਾ ਜੀ ਤੁਸੀਂ ਸਮੱਗਰੀ ਸਾਰੀ ਸੇਵਾ ਕਾਰਜ ਕਰ ਰਹੇ ਹੋ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ।
ਤੁਸੀਂ ਕਿਹੜੇ ਬਾਰਡਰ ਤੇ, ਤੁਸੀਂ ਦਰਿਆ ਦੇ ਕਿਹੜੇ ਏਰੀਏ ਤੇ ਲੈ ਕੇ ਜਾਣਾ ਹੈ?
ਵੀਰ ਜੀ, ਆਪ ਜੀ ਨੂੰ ਪਤਾ ਹੀ ਹੈ ਤੇ ਸਾਰੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਵੀ ਪਤਾ ਹੀ ਹੈ ਕਿ ਪੰਜਾਬ ਦਾ ਜਿਹੜਾ ਤਿੰਨ ਹਿੱਸੇ ਪਾਣੀ ਦੇ ਨਾਲ ਡੁੱਬ ਚੁੱਕੇ ਆ, ਤੋਂ ਇੱਕ ਹਿੱਸਾ ਜੋ ਮਾਲਵੇ ਏਰੀਏ ਦਾ ਬਚਿਆ। ਤੇ ਇਹ ਫਰੀਦਕੋਟ ਦੀ ਸੰਗਤ ਨੂੰ ਜਿਹੜੀ ਸੇਵਾ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ੀ ਆ, ਸੋ ਸਾਡੇ ਬਹੁਤ ਹੀ ਵੱਡੇ ਭਾਗ ਆ ਕਿ ਜੋ ਫਿਰੋਜ਼ਪੁਰ ਏਰੀਏ ਦੇ ਵਿੱਚ ਪਾਣੀ ਆਇਆ। ਫਿਰੋਜ਼ਪੁਰ ਏਰੀਏ ਦੇ ਨਾਲ ਲੱਗਦੇ ਕਈ ਪਿੰਡ ਆ ਜੋ ਜਿੱਥੋਂ ਤੱਕ ਬਿਲਕੁਲ ਵੀ ਰਸਦ ਨਹੀਂ ਪਹੁੰਚੀ। ਸੋ ਸਾਡਾ ਉਹਨਾਂ ਸੱਜਣਾਂ ਨਾਲ, ਉਹਨਾਂ ਪਿੰਡਾਂ ਦੇ ਲੋਕਾਂ ਨਾਲ ਕੰਟੈਕਟ ਹੋਇਆ ਜੋ ਪੂਰੇ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਸੋ ਸਾਡਾ ਵੀ ਜੋ ਪ੍ਰਸ਼ਾਦਾ ਪਾਣੀ ਗੁਰਦੁਆਰਾ ਸਾਹਿਬ ਵਿੱਚ ਤਿਆਰ ਕਰਕੇ ਔਰ ਸੁੱਕੀ ਰਸਦ ਜੋ ਇੱਕ ਕਿੱਟ ਬਣਾ ਕੇ ਉਹ ਸਾਰੀ ਸੰਗਤ ਦੇ ਸਹਿਯੋਗ ਨਾਲ ਅਸੀਂ ਫਿਰੋਜ਼ਪੁਰ ਏਰੀਏ ਦੇ ਜੋ ਪਿੰਡ ਆ, ਉਹਨਾਂ ਸੰਗਤਾਂ ਵਾਸਤੇ ਅਸੀਂ ਇਹ ਲੰਗਰ ਲੈ ਕੇ ਜਾ ਰਹੇ ਹਾਂ।
ਲੈ ਕੇ ਜਾ ਰਹੇ ਹਾਂ।
ਸੋ ਅੱਜ ਸ਼ਨੀਵਾਰ ਹੈ, ਕੱਲ੍ਹ ਐਤਵਾਰ ਹੈ। ਕੱਲ੍ਹ ਸੁਬਾਹ 3 ਵਜੇ ਤੋਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਜੋ ਸੇਵਾ ਹੈ ਆਰੰਭ ਹੋ ਜਾਣੀ ਹੈ। ਸੋ ਇਹ ਸਾਰਾ ਯੂਥ ਤੁਹਾਡੇ ਸਾਹਮਣੇ ਖੜ੍ਹਾ ਹੈ। ਇਹ ਸਾਰੇ ਹੀ ਯੂਥ ਦੇ ਸਹਿਯੋਗ ਨਾਲ ਇਹ ਜਿਹੜਾ ਸੇਵਾ ਦਾ ਕਾਰਜ ਆ ਇਹ ਆਰੰਭਿਆ ਸੀ ਅਤੇ ਇਸ ਨੂੰ ਜਿਹੜਾ ਫਤਿਹ ਵੀ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਕੀਤਾ ਜਾਣਾ।
ਹੂੰ ਠੀਕ ਹੈ ਜੀ। ਜਿੱਥੇ ਦੇਖੋ ਜੀ ਸਿਆਣੇ ਵੀਰ ਨੌਜਵਾਨ ਜਿਹੜੇ ਹੈਗੇ ਆ, ਆਪਣਾ ਉਦਮੀ ਸਿੰਘ ਜਿਹੜੇ ਉਪਰਾਲੇ ਕਰਦੇ, ਉੱਥੇ ਨੌਜਵਾਨ ਵੀਰ ਉੱਭਰਦੀ ਚੜ੍ਹਦੀ ਜਵਾਨੀ ਵਾਲੇ ਵੀਰ ਵੀ ਨਾਲ ਲੱਗੇ ਹੋਏ ਆ। ਤੇ ਕਾਕਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਗੁਰਨੂਰਜੋਤ ਸਿੰਘ।
ਗੁਰਨੂਰ। ਗੁਰਨੂਰ, ਤੁਸੀਂ ਕੀ ਮਹਿਸੂਸ ਕਰ ਰਹੇ ਹੋ ਜਿਸ ਦਿਨ ਦੇ ਹੜ੍ਹ ਆਏ ਆ, ਤੁਸੀਂ ਲਗਾਤਾਰ ਸੇਵਾ ਕਰ ਰਹੇ ਹੋ ਤੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਆਏਂ ਆ ਵੀ ਆਪਾਂ ਦੇਖ ਹੀ ਰਹੇ ਹਾਂ ਵੀ ਨਾ ਸੈਂਟਰ ਸਰਕਾਰ ਵੱਲੋਂ ਅਤੇ ਨਾ ਕੋਈ ਸਟੇਟ ਵੱਲੋਂ ਕੋਈ ਆਪਾਂ ਨੂੰ ਮਦਦ ਨਹੀਂ ਮਿਲ ਰਹੀ, ਤਾਂ ਫਿਰ ਇਹ ਆਪਾਂ ਨੂੰ ਜੋ ਹੈ ਯੂਥ ਨੂੰ ਹੀ ਉਪਰਾਲਾ ਕਰਨਾ ਪਏਗਾ ਅਤੇ ਫਿਰ ਹੀ ਜੋ ਪੰਜਾਬ ਇਸ ਮੁਸ਼ਕਿਲ ਸਮੇਂ 'ਚੋਂ ਬਾਹਰ ਨਿਕਲ ਸਕਦਾ। ਤਾਂ ਇਸ ਕਰਕੇ ਮੈਂ ਜ਼ਰੂਰੀ ਸਮਝਦਾ ਵੀ ਯੂਥ ਨੂੰ ਵੀ ਮੂਹਰੇ ਆਉਣਾ ਚਾਹੀਦਾ।
ਓਕੇ, ਠੀਕ ਹੈ। ਜਿਵੇਂ ਯੂਥ ਤਾਂ ਖੈਰ ਬਹੁਤ ਸੜਕਾਂ ਤੇ ਉਤਰ ਚੁੱਕਿਆ, ਜਿਵੇਂ ਆਪਾਂ ਹੁਣ ਦੇਖਿਆ ਇਹਨਾਂ ਦਿਨਾਂ 'ਚ ਪੰਜਾਬ, ਆਪਾਂ ਗੱਲ ਵਿਸ਼ੇ ਤੋਂ ਥੋੜ੍ਹਾ ਜਿਹਾ ਅੱਡ ਆ ਸਵਾਲ, ਵੀ ਪੰਜਾਬ ਦੇ ਨਵੇਂ ਬੱਚੇ ਨਸ਼ਿਆਂ ਵੱਲੀ ਜਾ ਰਹੇ ਆ, ਤੁਸੀਂ ਉਹਨਾਂ ਬਾਰੇ ਕੀ ਵਿਚਾਰ ਕਰਦੇ ਹੋ ਕਿ ਹੁਣ ਜਿਹੜੇ ਨੌਜਵਾਨ ਅੱਗੇ ਆਪਾਂ ਨੂੰ ਦਿਸੇ ਆ, ਯੂਥ ਦਿਸਿਆ ਪੰਜਾਬ ਦਾ, ਉਹਦੇ ਬਾਰੇ ਕੀ ਮਹਿਸੂਸ ਕਰਦੇ ਹੋ?
ਦੇਖੋ ਜੀ, ਇਹ ਤਾਂ ਵੀ ਆਪਣੇ 'ਤੇ ਡਿਪੈਂਡ ਕਰਦਾ ਆਪਾਂ ਕਿਹੜੇ ਰਾਸਤੇ 'ਤੇ ਜਾਣਾ ਚਾਹੁੰਦੇ ਹਾਂ। ਵੀ ਐਂ ਨਹੀਂ ਗਾ ਵੀ ਸਾਰਾ ਪੰਜਾਬ ਹੀ ਨਸ਼ਿਆਂ 'ਚ ਆ।
ਹੂੰ
ਕਈ ਨੌਜਵਾਨ ਇਹੋ ਜਿਹੇ ਵੀ ਨੇ ਜੋ ਉਹਨਾਂ ਤੋਂ ਬਾਹਰ ਕੱਢਣ ਲਈ ਦੂਜਿਆਂ ਦੀ ਵੀ ਮਦਦ ਕਰਦੇ ਨੇ ਅਤੇ ਕਈ ਨੌਜਵਾਨ ਇਹੋ ਜਿਹੇ ਵੀ ਨੇ ਜੋ ਕਿ ਹਰ ਪਾਸੇ ਮੰਨ ਲਓ ਕਿਸੇ ਨੂੰ ਕੋਈ ਵੀ ਜ਼ਰੂਰਤ ਆ, ਉਹ ਪੂਰਾ ਯੋਗਦਾਨ ਦਿੰਦੇ ਨੇ।
ਗੁੱਡ।
ਤਾਂ
ਯਾਨੀ ਕਿ ਵੀ ਜਿੱਥੇ ਨਸ਼ਿਆਂ ਦੇ ਵਿੱਚ ਹੈਗੇ ਉੱਥੇ ਚੜ੍ਹਦੀ ਕਲਾ ਵਾਲੇ ਨੌਜਵਾਨ ਵੀ।
ਉੱਥੇ ਚੜ੍ਹਦੀ ਕਲਾ ਵਾਲੇ ਵੀ ਹੈਗੇ ਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ।
ਚਲੋ ਜੀ ਸਿੰਘੋ, ਇਸੇ ਤਰ੍ਹਾਂ ਡਟੇ ਰਹੋ ਸੇਵਾ ਦੇ ਵਿੱਚ, ਪਰਮਾਤਮਾ ਤੁਹਾਨੂੰ ਜਿਹੜੀ ਇਹ ਤੌਫੀਕ ਦੇਵੇ ਕਿ ਤੁਸੀਂ ਵੱਧ ਤੋਂ ਵੱਧ ਮਿਹਨਤ ਕਰੋ ਔਰ ਆਪਣੇ ਪੰਜਾਬ ਦੇ ਦੁੱਖ ਦਰਦਾਂ ਦੇ ਨਾਲ ਪੰਜਾਬ ਹੀ ਖੜਦਾ, ਤੇ ਕਿਉਂਕਿ ਪੰਜਾਬ 'ਚ ਜੰਮਿਆਂ ਨੂੰ ਨਿੱਤ ਮੁਹਿੰਮਾਂ ਕਿ ਨਹੀਂ।
ਬਾਕੀ ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ।
ਤੇ ਜੀ
ਗੁਰਦੁਆਰਾ ਸਾਹਿਬ ਆ ਕੇ ਰਾਸ਼ਨ ਪਾਣੀ ਘਰ ਘਰ ਜਾ ਕੇ ਵੀ ਲੈ ਕੇ ਆਏ, ਗੁਰਦੁਆਰਾ ਸਾਹਿਬ ਵੀ ਲੈ ਕੇ ਆਏ ਆ ਜੀ।
ਜੀ ਹਾਂਜੀ ਹਾਂਜੀ, ਮੈਂ ਅੱਖੀ ਦੇਖਿਆ ਜੀ।
ਬੜੀ ਸੰਗਤ ਨੇ ਸੇਵਾ ਕੀਤੀ, ਦਿਲੋਂ ਤਨੋਂ ਮਨੋਂ ਕੀਤੀ ਹੈ ਜੀ ਇਹ।
ਜੀ ਦੇਖੋ ਜੀ, ਹਾਂਜੀ, ਇੱਥੇ ਇੱਕ ਮੈਂ ਵੀਡੀਓ ਖਤਮ ਕਰਦਾ ਕਰਦਾ ਬਾਈ ਜੀ ਨੇ ਬਹੁਤ ਸੁਣੀ।
ਕੋਈ ਕਹੇ ਨਹੀਂ ਕਰ ਰਿਹਾ ਜੀ ਐਵੇਂ। ਹਾਂਜੀ।
ਦੋਸਤੋ, ਮੈਂ ਇਹ ਅੱਖੀ ਦੇਖਿਆ ਵੀਰ ਪਿਛਲੇ 5-6 ਦਿਨ ਤੋਂ, ਇੱਕ ਵੀਕ ਤੋਂ ਲਗਾਤਾਰ ਘਰ ਘਰ ਗਏ ਆ। ਜਦੋਂ ਤੁਸੀਂ ਘਰ ਘਰ ਗਏ ਹੋ ਬਾਈ ਜੀ, ਤੇ ਘਰਾਂ 'ਚ ਜਾ ਕੇ ਤੁਸੀਂ ਘਰਾਂ ਦਾ ਜਿਹੜਾ ਬਿਹੇਵ ਸੀਗਾ ਜਾਂ ਘਰਾਂ ਦਾ ਰੁਖ ਸੀਗਾ, ਉਹ ਕਿਸ ਤਰ੍ਹਾਂ ਦਾ ਤੱਕਿਆ?
ਬਾਈ ਜੀ, ਉਹਨਾਂ ਨੇ ਸਾਰੇ, ਕਈ ਵਾਰੀ ਕੋਈ ਬੰਦਾ ਗੁਰਦੁਆਰੇ ਨਹੀਂ ਆ ਸਕਦਾ ਜੀ, ਘਰਾਂ ਗਏ ਉਹਨਾਂ ਨੇ ਹੱਸ ਕੇ ਸਾਰਿਆਂ ਨੇ, ਕਿਸੇ ਨੇ ਪੈਸੇ ਦਾ ਯੋਗਦਾਨ ਦਿੱਤਾ, ਕਿਸੇ ਨੇ ਕੋਈ ਖੰਡ, ਚੌਲ, ਦੁੱਧ, ਆਟਾ ਸਭ ਪਾਇਆ ਜੀ ਉਹਨਾਂ ਗੁਰੂ ਘਰ ਇਕੱਠਾ ਕਰਕੇ ਉਹਨੂੰ ਸਾਰਾ ਕੁਝ ਰਾਸ਼ਨ ਬਣਾ ਕੇ ਉੱਥੇ ਲੈ ਕੇ ਜਾਣਾ ਜੀ, ਸੁੱਕਾ ਰਾਸ਼ਨ ਵੀ ਲੈ ਕੇ ਜਾਣਾ। ਬਹੁਤ ਜਾਣੀ ਕਿ ਲੋਕਾਂ ਨੇ ਬਸਤੀ ਨਿਵਾਸੀ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ ਸਾਨੂੰ।
ਜਿੱਥੋਂ ਤੱਕ ਮੈਂ ਦੇਖਿਆ ਵੀ ਤੁਸੀਂ ਲੋੜਵੰਦਾਂ ਦੇ ਘਰਾਂ 'ਚ ਵੀ ਗਏ ਆ, ਵੀ ਲੋੜਵੰਦਾਂ ਨੇ ਵੀ ਲੋੜਵੰਦਾਂ ਦੀ ਹੈਲਪ ਕੀਤੀ ਆ, ਵੱਧ ਤੋਂ ਵੱਧ ਸੇਵਾ ਕੀਤੀ ਆ।
ਹਾਂਜੀ, ਉਹਨਾਂ ਨੇ ਵੀ ਕੀਤੇ, ਉਹਨਾਂ ਨੇ ਵੀ ਜਿੱਥੋਂ ਸਾਨੂੰ ਨਹੀਂ ਉਮੀਦ ਸੀ ਉਹਨਾਂ ਨੇ ਵੀ ਵੱਧ ਤੋਂ ਵੱਧ ਸੇਵਾ ਕੀਤੀ ਜੀ, ਬਹੁਤ ਜ਼ਿਆਦਾ ਸੇਵਾ ਕੀਤੀ ਜੀ।
ਤੇ
ਦਿਲੋਂ ਕਰ ਰਹੇ, ਦਿਲੋਂ ਵੀ ਕਰ ਰਹੇ। ਕਹਿੰਦੇ ਇਹ ਕਿਸੇ ਤੇ ਮੁਸੀਬਤ ਆ ਸਕਦੀ ਹੈ ਜੀ, ਅੱਜ ਉਹਨਾਂ ਤੇ ਹੈ, ਸਾਡੇ ਤੇ ਵੀ ਆ ਸਕਦੀ ਹੈ ਜੀ। ਅੱਜ ਅਸੀਂ ਉਹਨਾਂ ਨਾਲ ਖੜਾਂਗੇ ਤਾਂ ਫਿਰ ਵੀ ਸਾਡੇ ਨਾਲ ਖੜਨਗੇ।
ਕੋਈ ਇਹੋ ਜਿਹੇ ਘਰ ਦਾ ਕੋਈ ਇਨਸੀਡੈਂਟ, ਕੋਈ ਇਹੋ ਜਿਹੇ ਘਰ ਦੀ ਕੋਈ ਗੱਲਬਾਤ ਜਿਹੜੀ ਤੁਹਾਡੀ ਤੁਸੀਂ ਸ਼ੇਅਰ ਕਰਨੀ ਚਾਹੁੰਦੇ ਹੋਵੇ ਵੀ ਉਹ ਮੈਂ ਵੇਖਿਆ ਵੀ ਤੁਸੀਂ ਬਹੁਤ ਗਰੀਬ ਘਰਾਂ ਦੇ ਵੀ ਉਹਨਾਂ ਦੇ ਘਰੇ ਵੀ ਉਵੇਂ ਹੀ ਗਏ ਆ ਜਿਵੇਂ ਵੱਡੇ ਦੇ ਘਰੇ ਜਾ ਰਹੇ ਹੋ, ਰਾਈਟ?
ਹਾਂਜੀ ਹਾਂਜੀ, ਸਭ ਨਾਲ ਗਏ ਜੀ, ਸਭ ਨੇ ਬਹੁਤ ਸਹਿਯੋਗ ਦਿੱਤਾ ਜੀ।
ਤੇ ਜੀ ਜੀ
ਕਿਸੇ ਨੇ ਕੱਪੜੇ ਵੀ ਦਿੱਤੇ ਹੈ ਜੀ, ਕਿਸੇ ਨੇ ਹਰ ਇੱਕ ਚੀਜ਼ ਦੀ, ਕਹਿੰਦੇ ਉੱਥੇ ਕਿਸੇ ਚੀਜ਼ ਦੀ ਲੋੜ ਪੈ ਸਕਦੀ ਜੀ, ਸਭ ਨੇ
ਠੀਕ ਹੈ,
ਵੀਰ ਜੀ
ਦਿੱਤਾ ਜੀ।
ਠੀਕ ਹੈ।
ਦੇਖੋ, gurbani ਦੇ ਵਿੱਚ ਸਾਡੇ ਗੁਰੂਆਂ ਨੇ ਵੀ ਫਰਮਾਨ ਦਿੱਤਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਹੂੰ
ਅਸੀਂ ਚੰਗੇ ਕਰਮ ਲਈ ਜਦੋਂ ਨਿਕਲਦੇ ਹਾਂ ਤੋ ਜਹਾਨ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਸਾਥ ਦਿੰਦਾ। ਚੰਗੇ ਕਰਮਾਂ ਨੂੰ ਕੋਈ ਨਹੀਂ ਪਿਛਾਂਹ ਹਟਦਾ। ਸੋ ਸਾਰੇ ਹੀ ਮਹੱਲੇ ਨੇ ਸਾਥ ਦਿੱਤਾ, ਕਿਸੇ ਨੂੰ ਐ ਨਹੀਂ ਲੱਗਿਆ ਅਸੀਂ ਗਰੀਬ ਆ, ਪਰ ਅੰਦਰੋਂ ਆਵਾਜ਼ ਆਈ ਵੀ ਦੇਣਾ ਚਾਹੀਦਾ,
ਜੀ ਜੀ ਦੇਣਾ ਚਾਹੀਦਾ।
ਸਭ ਨੂੰ ਦਿੱਤਾ ਜੀ, ਬਹੁਤ ਖੁੱਲ੍ਹ ਕੇ ਦਾਨ ਕੀਤਾ ਜੀ,
ਸਭ ਨੇ ਦਿੱਤਾ, ਖੁੱਲ੍ਹ ਕੇ ਦਿੱਤਾ।
ਜੀ ਜੀ
ਖੁੱਲ੍ਹ ਕੇ ਦਾਨ ਦਿੱਤਾ ਜੀ।
ਠੀਕ ਆ, ਕਿਸੇ ਦਾ 1 ਰੁਪਈਆ ਵੀ ਉਹ ਲੱਖ ਵਰਗਾ ਬਣਨਾ ਉੱਥੇ ਜਾ ਕੇ।
ਜੀ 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 ਬਿਲਕੁਲ ਜੀ, ਬਿਲਕੁਲ
ਠੀਕ ਹੈ ਜੀ, ਬਹੁਤ ਜ਼ਿਆਦਾ ਜਾਣੀ ਸੰਯੋਗ ਦੇ ਨਾਲ। ਤੇ ਬਾਕੀ ਇਹ ਪਰਮਾਤਮਾ ਇਹੋ ਜਿਹੇ ਕਾਰਜ ਆਪਣੇ ਆਪ ਵਸ ਕੇ ਕਰਾਉਂਦਾ ਜੀ। ਠੀਕ ਹੈ ਜੀ, ਆਪਾਂ ਕੌਣ ਹੁੰਨੇ ਕਰਨ ਵਾਲੇ।
ਜੀ ਜੀ। ਇੱਕ ਗੱਲ ਗੁਰਪ੍ਰੀਤ ਸਿੰਘ ਜੀ, ਗੱਲ ਜਿਹੜੀ ਹੈਗੀ ਜੋ ਪਾਣੀ ਥੱਲੇ ਆਉਣਾ, ਪਾਣੀ ਜਦੋਂ ਖਤਮ, ਉਸ ਤੋਂ ਬਾਅਦ ਜਿਹੜਾ ਉੱਥੇ ਮੰਜ਼ਰ ਬਣਨਾ, ਉਹਦੇ ਲਈ ਵੀ ਤੁਹਾਡੇ ਵਰਗੇ ਜਿਹੜੇ ਨੌਜਵਾਨ, ਗੁਰਦੁਆਰਾ ਦੀਆਂ ਪ੍ਰਬੰਧਕ ਕਮੇਟੀਆਂ ਜਾਂ ਯੂਥ ਕੁਛ ਕਰਨਾ ਚਾਹੁੰਦਾ ਵੀ ਜਿਵੇਂ ਵੱਡੇ ਪੱਧਰ ਤੇ, ਉਦੋਂ ਸਾਨੂੰ ਮੰਜ਼ਰ ਜਿਹੜਾ ਨਜ਼ਰ ਆਊਗਾ।
ਹਾਂਜੀ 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 ਹਾਂਜੀ, ਪਾਣੀ ਲੈਵਲ ਡਾਊਨ ਹੋਣਾ। ਬਿਲਕੁਲ ਵੀਰ ਜੀ, 10% ਜਿਹੜੀ ਮੁਸੀਬਤ ਆ ਜਿਹੜੀ ਹੁਣ ਆ, ਜਿਹੜੀ 90% ਮੁਸੀਬਤ ਆ ਜਿਹਨੂੰ ਦੂਰ ਕਰਨਾ ਪੈਣਾ, ਉਹ ਪਾਣੀ ਲੈਵਲ ਹੇਠਾਂ ਡਾਊਨ ਆਉਣ ਤੋਂ ਬਾਅਦ 'ਚ ਹੀ ਸ਼ੁਰੂ ਹੋਣੀ ਆ।
ਜੀ ਜੀ ਜੀ
ਠੀਕ ਹੈ ਜੀ, ਜਿਵੇਂ ਦੇਖ ਲਓ ਤੁਸੀਂ ਹੁਣ ਬਹੁਤ ਜ਼ਿਆਦਾ ਪਸ਼ੂਆਂ ਦਾ ਜਿਹੜਾ ਨੁਕਸਾਨ ਹੋ ਚੁੱਕਿਆ, ਉਹ ਬਿਮਾਰੀ ਫੈਲਣੀ ਆ ਪਾਣੀ ਖੜ੍ਹੇ ਦੇ ਵਿੱਚ। ਖੜ੍ਹਾ ਪਾਣੀ ਜਿਹੜਾ ਮਾੜਾ ਹੀ ਆ, ਬਿਮਾਰੀ ਦਾ ਘਰ ਆ। ਸੋ ਜ਼ਮੀਨਾਂ ਨੂੰ ਜਿਹੜਾ ਲੈਵਲ 'ਤੇ ਕਰਨਾ, ਪੱਧਰ ਕਰਨਾ, ਮਿੱਟੀ ਬਹੁਤ ਜ਼ਿਆਦਾ ਜਾਣੀ, ਕੁੱਲ ਮਿਲਾ ਕੇ ਇੱਕ ਨਵੀਂ ਸਿਰਜਣਾ ਹੀ ਹੋਣੀ ਆ ਉਸ ਧਰਤੀ ਦੀ।
ਜੀ ਜੀ ਚਲੋ ਬਿਲਕੁਲ ਜੀ, ਪ੍ਰਮਾਤਮਾ ਤੁਹਾਨੂੰ ਆਈਂ ਚੜ੍ਹਦੀ ਕਲਾ ਨਾਲ ਸੇਵਾ ਕਾਰਜ ਕਰਦੇ ਰੱਖੇ।
ਬਿਲਕੁਲ ਵੀਰ ਜੀ, ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੈ ਜੀ। ਇਸੇ ਤਰ੍ਹਾਂ ਅੱਗੇ ਵੀ ਕਾਰਜ ਹੁੰਦਾ ਰਹੂਗਾ। ਫਿਰ ਸਾਡੀ ਟੀਮ ਦੁਬਾਰਾ
ਇਸੇ ਤਰ੍ਹਾਂ ਵਾਸਤੇ ਜੋ
ਠੀਕ ਹੈ ਜੀ,
ਗੁਰਦੁਆਰਾ ਸਾਹਿਬ ਤੋਂ ਸੰਗਤ ਫਿਰ ਦੁਬਾਰਾ ਵੀ ਜਾਏਗੀ।
ਕਰਦੇ ਰਹੋ।
ਠੀਕ ਹੈ ਜੀ, ਅਤੇ ਆਹ ਜਦੋਂ ਪਾਣੀ ਡਾਊਨ ਹੋ ਗਿਆ, ਲੈਵਲ ਡਾਊਨ ਹੋ ਗਿਆ, ਉਸ ਤੋਂ ਬਾਅਦ 'ਚ ਫਿਰ ਸੇਵਾ ਜਾਏਗੀ ਜੀ।
ਠੀਕ ਹੈ ਜੀ, ਠੀਕ ਹੈ। ਚਲੋ ਜੀ, ਪ੍ਰਮਾਤਮਾ ਤੁਹਾਨੂੰ ਆਈਂ ਉਦਮ ਬਲ ਦੇਵੇ। ਤੁਸੀਂ ਅੱਗੇ ਵੀ ਆਪਾਂ ਸਾਰਿਆਂ ਨੇ ਡਟ ਕੇ ਉਸ ਜਿਹੜੇ ਜਿਹੜੇ ਵੀ ਪਿੰਡਾਂ 'ਚ ਤੁਸੀਂ ਜਾਓ, ਉਹਨਾਂ ਦੇ ਹਾਲ ਚਾਲ ਜਾਣ ਕੇ ਆਇਓ ਔਰ ਉਹਨਾਂ ਦੀਆਂ ਲੋੜਾਂ ਨੂੰ ਨੋਟ ਕਰਕੇ ਲਿਆਇਓ, ਤਾਂ ਜੋ ਗਰਾਊਂਡ ਰਿਪੋਰਟ ਜਿਹੜੀ ਜ਼ੀਰੋ ਰਿਪੋਰਟ ਆ ਨਾ, ਉੱਥੋਂ ਲੋਕਾਂ ਦੀ ਅਸਲ ਡਿਮਾਂਡ ਕੀ ਹੈ, ਮੈਂ ਆਸ਼ਾ ਕਰਦਾ ਕਿ ਕੱਲ੍ਹ ਨੂੰ ਤੁਸੀਂ ਉਹ ਲੈ ਕੇ ਆਓਗੇ।
ਹਾਂਜੀ ਹਾਂ, ਬਿਲਕੁਲ ਬਿਲਕੁਲ ਵੀਰ, ਬਿਲਕੁਲ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੰਦੂਰ ਦੇ ਫੁਲਕੇ ਜੀ, ਗੁਰੂ ਦੇ ਲੰਗਰ ਦੀ ਕਲਾ।
ਦੋਸਤੋ, ਗੁਰਦੁਆਰਾ ਭਾਈ ਗੁਰਦਾਸ ਜੀ ਰਾਤ ਦੀ ਸੰਗਤ ਗੁਰੂ ਕਾ ਲੰਗਰ ਤਿਆਰ ਕਰਨ ਵਾਸਤੇ ਲੱਗੀ ਹੋਈ ਹੈ। ਤੁਸੀਂ ਇਸ ਵੀਡੀਓ ਦੀ ਕੰਟੀਨਿਊਟੀ ਦੇ ਵਿੱਚ ਹੀ ਵੇਖਿਆ ਰਾਤ ਦੀਆਂ ਬਾਈਟਾਂ ਚੱਲੀਆਂ, ਹੁਣ ਸਵੇਰ ਹੁੰਦਿਆਂ ਵੀ ਸੰਗਤ ਮੈਂ ਤੁਹਾਨੂੰ ਸ਼ਾਰਟ ਵਿਖਾਏ ਆ ਜੋ ਲੰਗਰ ਤਿਆਰ ਕਰ ਰਹੀ ਹੈ। ਤੇ ਗੁਰਦੁਆਰਾ ਭਾਈ ਗੁਰਦਾਸ ਜੀ ਦੀ ਸਮੂਹ ਪ੍ਰਬੰਧਕ ਕਮੇਟੀ ਸਿੰਘ ਸੱਜਣ ਖੜੇ ਨੇ, ਸੋ ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਇਹ ਸੇਵਾ ਤੁਸੀਂ ਕਿਸ ਭਾਵਨਾ ਦੇ ਤਹਿਤ ਜਾਂ ਤੁਸੀਂ ਅੱਗੇ ਨਿਰੰਤਰ ਕਿਵੇਂ ਜਾਰੀ ਰੱਖੋਗੇ। ਹਾਂਜੀ, ਤੁਸੀਂ ਸਰਦਾਰ ਭਜਨ ਸਿੰਘ ਜੀ ਸਾਡੇ ਨਾਲ ਇਹ ਵਿਚਾਰ ਸਾਂਝਾ ਕਰਨਗੇ ਵੀ ਇਹ ਸੇਵਾ ਤੁਸੀਂ ਕਿਵੇਂ ਉਗਰਾਹੀ ਕੀਤੀ ਤੇ ਕਿਵੇਂ ਲੋਕਾਂ ਦੇ ਵਿੱਚ ਉਤਸ਼ਾਹ।
ਸਾਡੇ ਸਮੂਹ ਸੰਗਤ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਮੂਹ ਮੁਹੱਲੇ ਨੂੰ ਹੜ੍ਹ ਪੀੜਤਾਂ ਦਾ ਦਰਦ ਮਹਿਸੂਸ ਹੋਇਆ, ਜੋ ਵਾਹਿਗੁਰੂ ਦੀ ਕੁਦਰਤ ਦੀ ਕਰੋਪੀ ਕਰਕੇ ਇੰਨੇ ਭਿਆਨਕ ਹੜ੍ਹ ਆਏ, ਜਿੰਨੇ ਪਰਿਵਾਰ ਸੀ, ਜੀਵ ਜੰਤੂ ਸੀ, ਫਸਲਾਂ ਸੀ, ਸਭ ਤਬਾਹ ਹੋ ਗਈਆਂ। ਇਸ ਕਰਕੇ ਸਾਡੇ ਮਨ ਵਿੱਚ ਇਹ ਉਪਰਾਲਾ ਆਇਆ ਕਿ ਅਸੀਂ ਵੀ ਆਪਣੇ ਇਹਨਾਂ ਗਰੀਬ ਸੰਗਤ ਦਾ, ਜੀਵ ਜੰਤੂ ਦਾ, ਸਾਰਿਆਂ ਦਾ ਭਲਾ ਕਰੀਏ ਔਰ ਉਪਰਾਲਾ ਕੀਤਾ। ਖਾਸ ਕਰਕੇ ਸਾਡੇ ਪ੍ਰਧਾਨ ਭਾਈ ਗੁਰਪ੍ਰੀਤ ਸਿੰਘ ਜੀ ਨੇ ਔਰ ਸਮੂਹ ਕਮੇਟੀ ਨੇ, ਜਿਨ੍ਹਾਂ ਵਿੱਚ ਬਹੁਤ ਹੋਰ ਸਾਰੇ ਸਾਡੇ ਪ੍ਰਬੰਧਕ ਮੈਂਬਰ ਹਨ, ਇਹਨਾਂ ਨੇ ਮੁਹੱਲੇ ਤੋਂ ਪੂਰੀ ਮਿਹਨਤ ਨਾਲ ਆਪਣੀ ਕਮਾਈ ਰਾਸ਼ਨ ਇਕੱਠਾ ਕਰਕੇ ਸਾਰੀ ਸੰਗਤ ਦੇ ਮੁਹੱਲੇ ਨਾਲ ਅੱਜ ਇਹ ਸਾਰਾ ਲੰਗਰ ਤਿਆਰ ਹੋ ਰਿਹਾ ਹੈ। ਅਸੀਂ ਸਾਰਾ ਲੰਗਰ ਤਿਆਰ ਕਰਕੇ ਇਹਨਾਂ ਜੋ ਗਰੀਬ ਪਰਿਵਾਰ ਹਨ, ਲੋੜਵੰਦ ਹਨ, ਉਹਨਾਂ ਦੀ ਸਹਾਇਤਾ ਵਾਸਤੇ, ਉਹਨਾਂ ਦੇ ਭਲਾ ਲਈ ਅੱਜ ਇਹ ਲੰਗਰ ਲੈ ਕੇ ਜਾ ਰਹੇ ਹਾਂ। ਇਸ ਪ੍ਰਬੰਧ ਵਿੱਚ ਬਹੁਤ ਜੋ ਗਰੀਬ ਪਰਿਵਾਰ ਸੀ ਉਹਨਾਂ ਨੇ ਬਹੁਤ ਮਦਦ ਕੀਤੀ, ਜਿੱਥੇ ਬਹੁਤ ਵੱਡੇ ਹੋਰ ਚੰਗੇ ਮਤਲਬ ਦੂਸਰੇ ਬੰਦਿਆਂ ਨੇ ਮਦਦ ਕਰਨੀ ਸੀ, ਇੱਥੇ ਗਰੀਬ ਪਰਿਵਾਰਾਂ ਨੇ ਵੀ ਮਦਦ ਕੀਤੀ।
ਜੀ ਤੁਸੀਂ ਜੀ
ਦੁੱਖ ਸਮਝਦੇ ਹੋਏ ਸਾਰੇ ਪਰਿਵਾਰਾਂ ਵੱਲੋਂ ਅੱਜ ਮਹੱਲਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਅਸੀਂ ਲੰਗਰ ਤਿਆਰ ਕਰ ਰਹੇ ਹਾਂ ਤੇ ਇਹ ਤਿਆਰ ਕਰਕੇ ਅੱਜ ਸਮੇਂ ਸਿਰ ਪਹੁੰਚਾਉਣ ਦੀ ਕਿਰਪਾਲਤਾ ਕਰਾਂਗੇ। ਸੋ ਇਹ ਮੇਰੀਆਂ ਬੇਨਤੀਆਂ ਸਨ। ਹੁਣ ਸਾਡੇ ਪ੍ਰਧਾਨ ਜੀ ਵੀ ਇਸ ਬਾਰੇ ਜੋ ਕਹਿਣਾ ਚਾਹਣ ਹਨ ਉਹ ਕਹਿਣਗੇ।
ਪ੍ਰਧਾਨ ਜੀ, ਤੁਹਾਨੂੰ ਇੱਕ ਬੇਨਤੀ ਆ ਵੀ ਜਿਵੇਂ ਆਪਾਂ ਪਹਿਲੀ ਬਾਈਟ ਦੇ ਵਿੱਚ ਵੀ ਨੋਟ ਕੀਤਾ ਕਿ ਜਿਵੇਂ ਲੋਕ ਜਿਹੜੇ ਹੈਂਡ ਟੂ ਮਾਊਥ ਆ, ਜਿਨ੍ਹਾਂ ਦੀ ਸਿਚੁਏਸ਼ਨ ਬਿਲਕੁਲ ਸਵੇਰੇ ਕੰਮ ਤੇ ਜਾਣਾ ਤੇ ਸ਼ਾਮ ਨੂੰ ਲਿਆ ਕੇ ਖਾਣਾ, ਤੁਸੀਂ ਦੱਸਿਆ ਕਿ ਉਹਨਾਂ ਲੋਕਾਂ ਨੇ ਵੀ ਸੇਵਾ 'ਚ ਹਿੱਸਾ ਪਾਇਆ, ਵੀ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਇਸ ਨੂੰ ਤਾਂ ਕਹਿੰਦੇ ਨਾ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਵੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਵੰਡ ਛਕਣਾ, ਮਹਾਰਾਜ ਨੇ ਕਿਰਤ ਕਰਨਾ ਸਾਨੂੰ ਸੰਦੇਸ਼ ਦਿੱਤਾ ਹੈ।
ਹਾਂਜੀ ਹਾਂਜੀ ਹਾਂਜੀ
ਉਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਤੇ ਆਉਣ ਵਾਲਾ ਜਿਹੜਾ ਟਾਈਮ ਆ ਰਿਹਾ ਵੀ ਜਿਹੜਾ ਅੱਜ ਤੋਂ 10 ਦਿਨਾਂ ਬਾਅਦ ਪਾਣੀ ਉਤਰਨਾ ਹੈ, ਇਹ ਲੋੜ ਤਾਂ ਉਦੋਂ ਵੱਧ ਜਾਣੀ ਹੈ, ਫਿਰ ਉਦੋਂ ਤੁਸੀਂ ਕੁਝ ਕਰ ਰਹੇ ਹੋ ਉਹਦੇ ਲਈ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਸਾਡੀ ਇਹ ਸੇਵਾ ਜਿਹੜੀ ਆ ਸਾਰੀ ਸੰਗਤ ਦੇ ਸਹਿਯੋਗ ਨਾਲ ਨਿਰੰਤਰ ਜਾਰੀ ਰਹੂਗੀ। ਸੋ ਇਸ ਸਮੇਂ ਜੋ ਜੋ ਸੁਬਾਹ ਜਾਂਦੇ ਆ ਅਤੇ ਸ਼ਾਮ ਨੂੰ ਲਿਆ ਕੇ ਜਿਨ੍ਹਾਂ ਪਰਿਵਾਰਾਂ ਨੇ ਖਾਣਾ ਹੁੰਦਾ, ਜਾਣੀ ਬਹੁਤ ਹੀ ਗਰੀਬ ਪਰਿਵਾਰ ਨੇ, ਉਹ ਵੀ ਲੋੜਵੰਦ ਪਰਿਵਾਰ ਵੀ ਲੋੜਵੰਦ ਪਰਿਵਾਰਾਂ ਦੇ ਨਾਲ ਅੱਜ ਖੜ੍ਹੇ ਆ। ਸੋ ਇਹ ਬਹੁਤ ਪੰਜਾਬ ਦੇ ਵਿੱਚ ਰਹਿੰਦਿਆਂ ਫਖਰ ਵਾਲੀ ਗੱਲ ਆ ਵੀ ਗੁਰਾਂ ਨੇ ਸਾਨੂੰ ਪੰਜਾਬ ਦੀ ਧਰਤੀ 'ਤੇ ਜਨਮ ਦਿੱਤਾ। ਅਸੀਂ ਬੜਾ ਹੀ ਮਾਣ ਮਹਿਸੂਸ ਕਰਦੇ ਹਾਂ। ਪਰਿਵਾਰ ਜੋ ਤਨ ਮਨ ਧਨ ਕਰਕੇ ਸਾਰਿਆਂ ਨੇ ਤਨ ਨਾਲ ਵੀ ਸੇਵਾ ਕੀਤੀ, ਪ੍ਰਸ਼ਾਦਾ ਬਣ ਰਿਹਾ, ਮਨ ਕਰਕੇ ਵੀ ਸੇਵਾ ਕੀਤੀ ਅਤੇ ਧਨ ਕਰਕੇ ਵੀ ਸੇਵਾ ਕੀਤੀ, ਵੀ ਬਹੁਤ ਜ਼ਿਆਦਾ ਥੋੜ੍ਹੇ 'ਚੋਂ ਥੋੜ੍ਹਾ ਅਤੇ ਬਾਹਲੇ 'ਚੋਂ ਬਾਹਲਾ ਹਰੇਕ ਨੇ ਗੁਰੂ ਘਰ ਦੇ ਵਿੱਚ ਸੇਵਾ ਕਰਾਈ। ਸੋ ਤੁਸੀਂ ਵੇਖਿਆ ਹੀ ਆ ਕਿ ਲੰਗਰ ਜਿਹੜਾ ਗੁਰੂ ਕਾ ਤਿਆਰ ਹੋ ਰਿਹਾ, ਬਸ ਥੋੜ੍ਹੇ ਹੀ ਸਮੇਂ ਦੇ ਵਿੱਚ ਆਪਾਂ ਇਸ ਲੰਗਰ ਨੂੰ ਜਿਹੜਾ ਕਿ ਟਰਾਲੀਆਂ ਟਰੈਕਟਰਾਂ ਦੇ ਵਿੱਚ ਲੋਡ ਕਰਕੇ ਅਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜੋ ਪਿੰਡਾਂ ਦੇ ਵਿੱਚ ਪਾਣੀ ਆਇਆ, ਉੱਥੋਂ ਦੀ ਸੰਗਤ ਅਤੇ ਉੱਥੋਂ ਦੇ ਪਰਿਵਾਰਾਂ ਨੂੰ ਜੋ ਇਹ ਮੁਹੱਈਆ ਕਰਵਾਇਆ ਜਾਏਗਾ।
ਹਾਂਜੀ, ਫਿਰੋਜ਼ਪੁਰ ਦੇ ਜਿਹੜੇ ਸਰਹੱਦੀ ਜਿਹੜੇ ਖੇਤਰ ਆ ਸਾਰਾ ਉਹ ਪਾਣੀ ਦੀ ਮਾਰ ਹੇਠ ਆ, ਜਿਵੇਂ ਰਾਜੋ ਕੋਈ ਗੱਟੀ ਜਾਂ ਹੋਰ ਕਈ ਪਿੰਡ ਉਹਦੇ ਨਾਲ ਨਾਲ ਦੇਖੇ ਜਾ ਰਹੇ ਆ, ਜੋ ਉੱਥੇ ਹੋਰ ਵੀ ਆਪਣਾ ਜਿਹੜਾ ਸਮਾਜ ਸੇਵੀ ਹੋ ਗਏ, ਕਲਾਕਾਰ ਵੀਰ ਹੋ ਗਏ, ਹਰ ਇੱਕ ਲੀਡਰ ਹੋ ਗਿਆ, ਯਾਨੀ ਕਿ ਵੀ ਅੱਜ ਜੋ ਪੰਜਾਬ 'ਚ ਭਾਵਨਾ ਦੇਖਣ ਨੂੰ ਮਿਲਦੀ ਆ, ਕਿਤੇ ਨਾ ਕਿਤੇ ਜਿਹੜੀ ਪੋਲਿਟਿਕਸ ਵੀ ਇੱਕ ਥਾਂ ਤੇ ਅੱਜ ਇੱਕ ਛਾਂ ਥੱਲੇ ਇਕੱਠੀ ਹੋਈ ਵੀ ਆ, ਪਰ ਜਿਹੜੇ ਇਸ ਥਾਂ ਤੇ ਵੀ ਆ ਕੇ ਆਪਣੀ ਜਿਹੜੀ ਚਾਂਦੀ ਪੋਲਿਟਿਕਸ ਵਾਲਾ ਪੱਤਾ ਖੇਡ ਜਾਂਦੇ ਆ, ਕੀ ਉਹਨਾਂ ਨੂੰ ਦਰਦ ਹੈ ਪੰਜਾਬ ਦਾ?
ਸੋ ਹਾਂਜੀ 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 ਹਾਂਜੀ। ਨਹੀਂ ਜੀ, ਦੇਖੋ ਬਿਲਕੁਲ ਨਹੀਂ ਦਰਦ ਹੈ। ਇਹ ਜਦੋਂ ਤੋਂ ਇਹ ਜਿਹੜੀਆਂ ਆਪਣੇ ਜੱਟਾਂ ਜ਼ਿਮੀਂਦਾਰਾਂ ਦੀਆਂ ਭਰਾਵਾਂ ਦੀਆਂ ਜ਼ਮੀਨਾਂ ਜਿਹੜੀਆਂ ਇਹ ਸਰਕਾਰ ਜਿਹੜੀ ਆ ਆਪਣੇ ਲਾਉਣ ਨੂੰ ਫਿਰਦੀ ਸੀ ਫੈਕਟਰੀਆਂ, ਉਦੋਂ ਦਾ ਇਹ ਬੰਦ ਕਰਵਾਇਆ ਗਿਆ, ਜੋ ਇਹਨਾਂ ਦੇ ਹੱਕ ਆਪਦੇ ਆਪਦੇ ਕੋਲ ਹੀ ਰਹਿਣ ਦਿੱਤੇ ਗਏ। ਤਾਂ ਇਹ ਦੂਜੇ ਪਾਸਿਓਂ ਜਿਹੜੀ ਪੰਜਾਬ ਨੂੰ ਮਾਰ ਪਾਈ ਗਈ ਆ ਵੀ ਪਾਣੀ ਕਰਕੇ, ਅਤੇ ਉਹ ਜ਼ਿਆਦਾ ਅਸਰ ਜਿਹੜਾ ਜ਼ਮੀਨਾਂ ਨੂੰ ਰੋਕਦਾ ਹੈ ਅਤੇ ਜ਼ਮੀਨਾਂ 'ਤੇ ਹੀ ਜ਼ਿਆਦਾ ਜਿਹੜਾ ਉਹ ਲੋਕਾਂ ਦਾ ਨੁਕਸਾਨ ਹੋਇਆ, ਜਿਹੜੀ ਫਸਲ ਹੈ ਕਿਸੇ ਦਾ 100 ਕਿੱਲਾ, ਕਿਸੇ ਦੇ 50 ਕਿੱਲੇ। ਪਰ ਫਿਰ ਵੀ ਗੁਰੂ ਸਾਹਿਬ ਦੀ ਬਖਸ਼ ਨਾਲ ਜਿਹੜਾ ਪਹਿਲਾਂ ਹੀ ਇਹ ਸ਼ੁਰੂ ਤੋਂ ਮੁੱਦਤਾਂ ਤੋਂ ਹੀ ਇਹ ਜਦੋਂ ਦਾ ਪੰਜਾਬ ਵਸਿਆ ਅਤੇ ਗੁਰੂਆਂ ਦੇ ਸਮੇਂ ਤੋਂ ਹੀ ਕਿਸੇ ਸਰਕਾਰ ਨੇ ਸਮਾਂ ਜਿਹੜਾ ਕਿ ਪੰਜਾਬ ਦੇ ਹੱਕ ਵਿੱਚ ਚੰਗਾ ਨਹੀਂ ਗੁਜ਼ਾਰਿਆ, ਉਹ ਸਮਾਂ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਸੰਗਤ ਨਾਲ ਐਂਟੀ ਹੋ ਗਈ ਚੱਲੀ ਹੈ ਜੋ ਮੌਕੇ ਦੀ ਹਕੂਮਤ ਦੀ।
ਜੀ।
ਕੋਈ ਵੀ ਹਕੂਮਤ ਨੇ ਪੰਜਾਬ ਦਾ ਕਦੇ ਦਰਦ ਨਹੀਂ ਸੋਚਿਆ, ਸਾਥ ਨਹੀਂ ਦਿੱਤਾ।
ਹੂੰ
ਉਹ ਉਹੀ ਹਕੂਮਤਾਂ ਨੇ, ਬਸ ਚਿਹਰੇ ਬਦਲਦੇ ਰਹਿੰਦੇ ਆ ਜੀ, ਪਰ ਹਕੂਮਤਾਂ ਉਹੀ ਨੇ।
ਜੀ ਜੀ ਜੀ, ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਪੰਜਾਬ ਹਮੇਸ਼ਾ ਹੀ ਵਲੂੰਧਰਿਆ ਗਿਆ, ਪੰਜਾਬ ਦੇ ਨਾਲ ਧੱਕਾ ਹੁੰਦਾ ਆ। ਪੰਜਾਬ ਜਿਵੇਂ ਕਿਸੇ ਸ਼ਾਇਰ ਨੇ ਲਿਖਿਆ, ਉੱਜੜ ਉੱਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਪਰ ਪੰਜਾਬ ਕਦੇ ਉੱਜੜਿਆ ਨਹੀਂ, ਇਹ ਮਿੱਟੀ ਹੋ ਕੇ ਵੀ ਫੇਰ ਇਹ ਚਮਕ ਜਾਂਦਾ। ਸਾਡੇ ਨਾਲ ਹੋਰ ਵੀ ਨੌਜਵਾਨ ਵੀਰ ਖੜ੍ਹੇ ਨੇ। ਵੀਰੇ, ਤੁਸੀਂ ਇੱਕ ਗੱਲ ਦੱਸੋ ਵੀ ਜਿਹੜੇ ਹਾਲਾਤ ਮੰਜ਼ਰ ਤੁਸੀਂ ਹੁਣ ਦੇਖ ਰਹੇ ਹੋ, ਮੇਰੇ ਹਿਸਾਬ ਨਾਲ ਆਪਣੇ ਜੀਵਨ 'ਚ ਪਹਿਲੀ ਵਾਰ ਦੇਖ ਰਹੇ ਹੋਵੋਗੇ, ਰਾਈਟ?
ਹਾਂਜੀ।
ਵੀ ਉਦੋਂ ਪਹਿਲਾਂ ਜਿਵੇਂ 88 ਵਾਲੇ ਇਹਨਾਂ ਨੇ ਸਿਆਣੇ ਬਾਬਿਆਂ ਨੇ ਦੇਖੇ ਪਹਿਲਾਂ ਹਾਲਾਤ ਹਨਾ, ਫਿਰ ਵੈਸੇ 2 ਸਾਲ ਪਹਿਲਾਂ ਵੀ ਤਬਾਹੀ ਦਾ ਮੰਜ਼ਰ ਆਇਆ ਸੀ, ਪਰ ਇੰਨਾ ਨਹੀਂ ਸੀਗਾ।
ਹਾਂਜੀ।
ਪਰ ਇਹ ਵਾਰੀ-ਵਾਰੀ ਜਿਹੜਾ ਆਉਣਾ ਸ਼ੁਰੂ ਹੋ ਗਿਆ, ਇਹਦੇ ਬਾਰੇ ਤੁਸੀਂ ਕੀ ਥਾਟ ਰੱਖਦੇ ਹੋ, ਤੁਹਾਡਾ ਕੀ ਵਿਚਾਰ ਹੈ?
ਵਿਚਾਰ ਤਾਂ ਇਹੀ ਹੈ ਜੀ ਕਿ ਮੇਰੇ ਹਿਸਾਬ ਨਾਲ ਕੁਦਰਤੀ ਨਹੀਂ ਹੋ ਰਿਹਾ ਜੋ ਵੀ ਹੋ ਰਿਹਾ।
ਅੱਛਾ ਜੀ।
ਜਿਵੇਂ ਕਿ ਸਰਕਾਰਾਂ ਨੂੰ ਇਹ ਚੀਜ਼ ਦਾ ਪਤਾ ਸੀ ਕਿ ਬਾਰਿਸ਼ਾਂ ਆਉਣੀਆਂ, ਉਹਨਾਂ ਨੇ ਡੈਮ ਵਿੱਚ ਪਹਿਲਾਂ ਹੀ ਪਾਣੀ ਜਿਹੜਾ ਕਿ ਜਮ੍ਹਾਂ ਕਰ ਰੱਖਿਆ ਸੀਗਾ। ਬਾਰਿਸ਼ ਆਉਣ ਕਰਕੇ ਉਹਨਾਂ ਨੂੰ ਜਿਹੜਾ ਇਹ ਪਾਣੀ ਓਵਰਫਲੋ ਹੋਣ ਕਰਕੇ ਡੈਮ ਖੋਲ੍ਹਣੇ ਪਏ।
ਜੀ ਜੀ ਜੀ।
ਮੇਨ ਰੌਲਾ ਆਉਂਦਾ ਜਿਹੜਾ ਇਹਨਾਂ ਦਾ ਲੈਂਡ ਪੂਲਿੰਗ ਦਾ ਜਿਹੜਾ ਚੱਲ ਰਿਹਾ ਸੀ ਸਰਕਾਰਾਂ ਦਾ।
ਓਕੇ। ਓ।
ਵੈਸੇ ਤਾਂ ਪੰਜਾਬ ਹਮੇਸ਼ਾ ਇਕਜੁੱਟ ਹੋ ਕੇ ਖੜ੍ਹਦਾ, ਜਦੋਂ ਵੀ ਪੰਜਾਬ 'ਤੇ ਕੋਈ ਬਿਪਤਾ ਆਉਂਦੀ ਪੰਜਾਬ ਇਕਜੁੱਟ ਹੋ ਜਾਂਦਾ, ਸ਼ੁਰੂ ਤੋਂ ਹੋ ਰਿਹਾ।
ਹੂੰ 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 ਹੂੰ
ਪਰ ਇਹਨਾਂ ਨੂੰ ਪਤਾ ਸੀ ਸਾਨੂੰ ਜ਼ਮੀਨਾਂ ਐਂ ਤਾਂ ਮਿਲ ਨਹੀਂ ਰਹੀਆਂ, ਅਸੀਂ ਜ਼ਮੀਨਾਂ ਨੂੰ ਐਂ ਖਤਮ ਕਰੀਏ, ਇਹਨਾਂ ਦੇ ਖੇਤੀਬਾੜੀ ਖਤਮ ਕਰੀਏ, ਜਿਹਦੇ ਕਰਕੇ ਮਜਬੂਰ ਹੋ ਕੇ ਸਾਨੂੰ ਹੱਥ ਜੋੜ ਕੇ ਆਪ ਕਹਿਣ ਵੀ ਭਾਈ ਤੁਸੀਂ ਸਾਡੀਆਂ ਜ਼ਮੀਨਾਂ ਲੈ ਲਓ।
ਹੂੰ ਜੀ। ਜੀ ਲੈ ਲਓ। ਓ।
ਮੇਨ ਮੁੱਦਾ ਇਹੀ ਹੈ। ਉਹ ਕੁਦਰਤੀ ਜੇ ਆਪਾਂ ਕਹੀਏ ਆਫਤ, ਕੁਦਰਤੀ ਆਫਤ ਹੈ ਨਹੀਂ।
ਜੀ ਜੀ। ਚਲੋ ਜੀ, ਅਖੀਰ ਤੇ ਆਪਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੀ
ਹਾਂਜੀ, ਬੇਨਤੀ ਹੈ ਕਿ ਅੱਜ ਤੋਂ ਪਹਿਲਾਂ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਗਰੀਬਾਂ ਦੀ ਸਹਾਇਤਾ ਵਾਸਤੇ 20 ਰੁਪਏ ਦਾ ਲੰਗਰ ਲਾਇਆ ਸੀ। ਉਸ 'ਤੇ ਪਹਿਰਾ ਦਿੰਦਿਆਂ ਹੋਇਆਂ ਗੁਰਦੁਆਰਾ ਭਾਈ ਗੁਰਦਾਸ ਜੀ ਦੀ ਪ੍ਰਬੰਧਕ ਕਮੇਟੀ ਨੇ ਵੀ ਇਹ ਸੇਵਾ ਨਿਭਾਈ ਹੈ, ਜੋ ਕਿ ਹਜੇ ਵੀ ਜਾਰੀ ਹੈ। ਸਤਿਗੁਰੂ ਨਾਨਕ ਮਹਾਰਾਜ ਨੇ ਉਪਦੇਸ਼ ਕੀਤਾ ਸੀ ਕਿ ਸੱਚੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਉਸ 'ਤੇ ਸੰਗਤ ਮੁਹੱਲਾ ਨਿਵਾਸੀ ਪਹਿਰਾ ਦੇ ਰਹੇ ਹਨ। ਸਤਿਗੁਰੂ ਕਿਰਪਾ ਕਰਨ, ਉਹ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਜੋ ਸਮੱਗਰੀ ਇਕੱਤਰ ਕੀਤੀ ਹੈ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਉਹ ਗੁਰੂ ਕੇ ਲੰਗਰ ਤਿਆਰ ਹੋ ਰਹੇ ਹਨ। ਸਤਿਗੁਰੂ ਕਿਰਪਾ ਕਰਨ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਰੱਖਣ, ਸੇਵਾ ਕਰਨ ਦਾ ਬਲ ਉਦਮ ਬਖਸ਼ਣ ਜੀ।
ਠੀਕ
ਬੇਨਤੀ ਨੂੰ ਪ੍ਰਵਾਨ ਕਰਨ ਅਤੇ ਅੱਗੇ ਵਾਸਤੇ ਤੋਂ ਇਹੋ ਜਿਹਾ ਕੋਈ ਕੁਦਰਤੀ ਕਹਿਰ ਨਾ ਆਵੇ। ਸਤਿਗੁਰੂ ਸਾਰਿਆਂ ਦੇ ਮਨਾਂ ਵਿੱਚ ਬੈਠ ਕਰਕੇ ਆਪਦੀ ਸੇਵਾ ਆਪ ਲੈਣ। ਬੇਨਤੀ ਨੂੰ ਪ੍ਰਵਾਨ ਕਰਨ ਜੀ।
ਜੀ। ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਡਾ ਉਪਰਾਲਾ ਹੈ ਹੜ੍ਹ ਪੀੜਤਾਂ ਲਈ, ਤੇ ਉੱਥੇ ਫਰੀਦਕੋਟ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਹੈ, SSP madam Pragya Jain, ਉਹਨਾਂ ਵੱਲੋਂ ਵੀ ਸੇਵਾ ਭੇਜੀ ਗਈ ਹੈ ਤੇ ਸਾਡੇ ਨਾਲ ASI Angrez Singh ji ਇਸ ਬਾਰੇ ਜਾਣਕਾਰੀ ਦੇਣਗੇ। ਹਾਂਜੀ ਸਿੰਘ ਸਾਹਿਬ, ਕੀ ਕੀ ਸੇਵਾ ਭੇਜੀ ਉਹਨਾਂ ਨੇ?
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਫਿਰੋਜ਼ਪੁਰ ਹੜ੍ਹ ਪੀੜਤਾਂ ਲਈ ਲੰਗਰ ਲਿਜਾਣ ਲਈ ਉਪਰਾਲਾ ਕੀਤਾ ਸੀਗਾ ਜੀ। ਭਾਈ ਗੁਰਦਾਸ ਜੀ ਗੁਰਦੁਆਰਾ ਸਾਹਿਬ ਵੱਲੋਂ ਇਹ ਲੰਗਰ ਤਿਆਰ ਕੀਤੇ ਗਏ ਜੀ। ਸਾਡੇ ਪ੍ਰਧਾਨ ਸਾਹਿਬ ਨੇ, ਸਾਡੇ ਮੈਂਬਰਾਂ ਨੇ ਦਿਨ ਰਾਤ ਇੱਕ ਕਰਕੇ ਇਸ ਉਪਰਾਲੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਸਾਨੂੰ ਸਭ ਤੋਂ ਵੱਡਾ ਸਹਿਯੋਗ ਮਾਨਯੋਗ ਸਾਡੇ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਜੀ ਵੱਲੋਂ ਕਾਫੀ ਦਾਨ ਮਿਲਿਆ ਸਾਨੂੰ ਜੀ। ਬਾਕੀ ਪੁਲਿਸ ਲਾਈਨ ਦੇ ਕੁਆਟਰਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਮਿਲਿਆ ਜੀ। ਮੁਲਾਜ਼ਮਾਂ ਨੇ ਬਹੁਤ ਹੀ ਸਾਡੇ ਨਾਲ ਸਹਿਯੋਗ ਦਿੱਤਾ ਸਾਡਾ ਜੀ। ਵੱਡੀ ਤੋਂ ਵੱਡੀ ਸੇਵਾ ਪਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਜੀ, ਜਿਸ ਕਰਕੇ ਇਹ ਤਿੰਨ ਟਰਾਲੇ ਲੰਗਰ ਦੇ ਲੈ ਕੇ ਜਾ ਰਹੇ ਆ ਜੀ। ਇਸ ਕਰਕੇ ਸਾਨੂੰ ਬਹੁਤ ਇਹਨਾਂ ਦੇ ਮਾਣ ਆ ਜੀ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਜੀ ਪੁਲਿਸ ਲਾਈਨ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਆ, ਬਹੁਤ ਸੋਹਣੇ, ਕੀ ਉਹ ਗੁਰਦੁਆਰਾ ਸਾਹਿਬ ਇਸ ਗੁਰਦੁਆਰੇ ਨਾਲ ਜੁੜ ਕੇ ਸੇਵਾ ਭੇਜ ਰਿਹਾ ਸਾਰੀ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਭਾਈ ਜੀ ਬਾਬਾ ਜਸਵਿੰਦਰ ਜੀ ਸਾਡੇ ਹੈਗੇ ਆ ਜੀ।
ਜੀ ਜੀ।
ਬਾਬਾ ਜਸਵਿੰਦਰ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਜੀ।
ਠੀਕ ਹੈ ਜੀ।
ਉਹਨਾਂ ਨੇ ਵੀ ਦਿਨ ਪੂਰਾ ਕਰਕੇ ਸਾਡੇ ਨਾਲ ਜਿੰਨੀ ਸੇਵਾ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕੀਤੀ ਸਾਡੀ ਜੀ।
ਠੀਕ ਹੈ ਜੀ, ਠੀਕ ਹੈ।
ਸ਼ਾਮ ਨੂੰ ਵੀ ਸੇਵਾ ਦੇ ਕੇ ਜਾਂਦੇ ਸੀਗੇ।
ਜੀ ਜੀ।
ਸਵੇਰ ਵਿੱਚ ਸੇਵਾ ਫੇਰ ਦੇ ਕੇ ਗਏ ਸਾਡੇ ਵਾਸਤੇ ਜੀ।
ਜੀ ਜੀ।
ਤੇ ਇਸ ਕਰਕੇ ਬਹੁਤ ਹੀ ਵੱਡਾ ਉਪਰਾਲਾ ਹੋ ਰਿਹਾ ਪੁਲਿਸ ਮੁਲਾਜ਼ਮਾਂ ਵੱਲੋਂ ਸਾਡੇ ਲਈ ਜੀ।
ਠੀਕ ਹੈ ਜੀ।
ਤੇ ਬਹੁਤ ਹੀ ਧੰਨਵਾਦ ਆ ਅਸੀਂ ਪੁਲਿਸ ਮੁਲਾਜ਼ਮ ਦੇ। ਮਾਨਯੋਗ ਪ੍ਰਗਿਆ ਜੈਨ ਜੀ ਦੇ ਐਸਐਸਪੀ ਸਾਹਿਬ ਸਾਡੇ ਹੈਗੇ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਹੈਗੇ ਜੀ। ਉਹਨਾਂ ਦਾ ਵੀ ਬੜਾ ਧੰਨਵਾਦ ਹੈ।
ਮੈਡਮ ਪ੍ਰਗਿਆ ਜੈਨ ਬਹੁਤ ਸੋਹਣਾ ਸ਼ਹਿਰ ਦੇ ਵਿੱਚ ਉਪਰਾਲੇ ਕਰ ਰਹੇ ਆ। ਹਾਂਜੀ, ਤੇ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਵੀ ਆ ਰਿਹਾ, ਪਰ ਉਹ 'ਚ ਕਰਾਫਟ ਮੇਲਾ ਜਾਂ ਹੋਰ ਇਹ ਚੀਜ਼ਾਂ ਉਹਨਾਂ ਨੇ ਕੈਂਸਲ ਰੱਖੀਆਂ, ਪਰ ਬਾਬਾ ਜੀ ਦੇ ਪ੍ਰਤੀ ਧਾਰਮਿਕ ਸ਼ਰਧਾ ਹੈਗੀ, ਉਹ ਸੰਪੂਰਨ ਹੋਏਗੀ। ਸੋ ਇਸੇ ਤਰ੍ਹਾਂ ਨਿਰੰਤਰ ਸੇਵਾ ਜਾਰੀ ਰਹੂਗੀ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਖਾਲਸਾ ਜੀ। ਜੋ ਪੰਜਾਬ ਵਿੱਚ ਹੜ੍ਹ ਆਏ ਹੋਏ ਹਨ, ਉਹਨਾਂ ਦੀ ਮਦਦ ਲਈ ਸਹਾਇਤਾ ਵਾਸਤੇ ਗੁਰੂ ਕੇ ਲੰਗਰ ਤਿਆਰ ਕੀਤੇ ਗਏ ਹਨ। ਇਹ ਸੇਵਾ ਪ੍ਰਬੰਧਕ ਕਮੇਟੀਆਂ ਵੱਲੋਂ ਹੋਈਆਂ ਹਨ। ਪਿਤਾ ਵਾਹਿਗੁਰੂ ਜੀਓ, ਇਸ ਵਕਤ ਡੋਗਰ ਵਿੱਚ ਦੀਆਂ ਸਾਰੀਆਂ ਸੰਗਤਾਂ ਨੇ ਰਲ ਮਿਲ ਕਰਕੇ ਇਹ ਸੇਵਾ ਨਿਭਾਈ ਹੈ। ਆਪ ਨੇ ਸਫਲੀ ਕਰਨੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਰਸਤਾਂ ਆਈਆਂ ਹਨ, ਖਜ਼ਾਨੇ ਭਰਪੂਰ ਕਰਨੇ, ਬੀਜਿਆ ਰਿਆ ਕਰਨਾ, ਦਰਗਾਹੀ ਲੇਖੇ ਲਾਉਣਾ। ਸੰਗਤਾਂ ਨੇ ਤਨ ਮਨ ਧਨ ਕਰਕੇ ਗੁਰੂ ਕੇ ਲੰਗਰ ਤਿਆਰ ਕੀਤੇ, ਸੇਵਾ ਨਿਭਾਈ, ਸਫਲੀ ਕਰਨੀ, ਚੜ੍ਹਦੀ ਕਲਾ ਰੱਖਣੀ, ਹਰ ਮੈਦਾਨ ਦੀਵਾਨ ਫਤਿਹ ਬਖਸ਼ਣਾ ਜੀ। ਇਸ ਵਕਤ ਗੁਰੂ ਕੇ ਲੰਗਰ ਤਿਆਰ ਬਰ ਤਿਆਰ ਹਨ ਅਤੇ ਹੜ੍ਹ ਪੀੜਤਾਂ ਵਾਸਤੇ ਫਿਰੋਜ਼ਪੁਰ ਵਿਖੇ ਲਿਜਾਣ ਵਾਸਤੇ ਤਿਆਰ। ਰਾਹ ਪੈਣੋਂ ਕੋਤਾਹੀਆਂ ਦੂਰ ਕਰਦਿਆਂ ਹੋਇਆਂ ਤਾਂ ਪਿਤਾ ਜੀ ਉਹ ਕਿਰਪਾ ਕਰਿਓ, ਅੰਗ ਸੰਗ ਹੋ ਕੇ ਸੇਵਕਾਂ ਦੇ ਕਾਰਜ ਰਾਜ ਕਰਨੇ, ਚੜ੍ਹਦੀ ਕਲਾ ਰੱਖਣੀ, ਹਾਜ਼ਰੀਆਂ ਪ੍ਰਵਾਨ ਕਰੋ, ਟਹਿਲ ਨਿਪਲ ਭੇਟਾ ਮਨਜ਼ੂਰ ਕਰਨੀਆਂ, ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਣਾ, ਨਾਮ ਦੀ ਦਾਤ ਬਖਸ਼ ਕਰਨੀ।
ਐਨ ਸਮੱਗਰੀ ਜਿਹੜੀ ਆ ਰਾਸ਼ਨ ਹੜ੍ਹ ਪੀੜਤਾਂ ਦਾ ਜੋ ਟਰਾਲੀ ਦੇ ਵਿੱਚ ਲੋਡ ਹੋ ਚੁੱਕਿਆ ਔਰ ਬਿਲਕੁਲ ਤੁਰਨ ਦੀ ਤਿਆਰੀ ਹੈ, ਸਿੰਘਾਂ ਦਾ ਜਥਾ ਤਿਆਰ ਹੈ। ਹਾਂਜੀ ਬਾਬਾ ਜੀ।
ਬੋਲੇ ਸੋ ਨਿਹਾਲ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।